ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਪਹੁੰਚੇ ਹੋਏ ਆ ਅਨੰਦਪੁਰ ਸਾਹਿਬ ਅੱਜ। ਆਪਾਂ ਸਭ ਨੂੰ ਪਤਾ ਹੀ ਆ ਕਿ ਅੱਜ ਇੱਥੇ ਅਸੀਂ ਕਿਉਂ ਆਏ ਆ। ਸੰਗਤਾਂ ਜਿਹੜੀਆਂ ਬਹੁਤ ਆ ਰਹੀਆਂ ਆ ਪਿਛਲੇ ਦਿਨਾਂ ਤੋਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ 350ਵਾਂ। ਮੇਰੇ ਹੱਥ ਦੇ ਵਿੱਚ ਬਦਾਮਾਂ ਵਾਲਾ ਦੁੱਧ ਫੜਿਆ ਆ, ਪਿੱਛੇ ਮੇਰੇ ਕੜਾਹਾ ਦੁੱਧ ਦਾ ਭਰਿਆ ਹੋਇਆ ਆ। ਇਹ ਮੈਂ ਗੱਲ ਤਾਂ ਕਹਿ ਰਹੀ ਹਾਂ ਦੋਸਤੋ, ਸਾਡੇ ਸਿੱਖੀ ਵਿੱਚ ਸਾਡੇ ਗੁਰੂਆਂ ਨੇ ਸਾਨੂੰ ਪੋਜ਼ਿਟਿਵ ਰਹਿਣਾ ਸਿਖਾਇਆ ਆ, ਢਹਿੰਦੀ ਕਲਾ ਨਹੀਂ ਦੱਸੀ। ਭਾਵੇਂ ਅਸੀਂ ਅੱਜ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਪਰ ਫਿਰ ਵੀ ਸੰਗਤਾਂ ਜਿਹੜੀਆਂ ਹੈਗੀਆਂ ਆ ਹੁੰਮ ਹੁਮਾ ਕੇ ਆ ਰਹੀਆਂ ਆ ਆਪਣੇ ਸ਼ਰਧਾ ਦੇ ਫੁੱਲ ਚੜਾਉਣ ਵਾਸਤੇ, ਤੇ ਨਾਲ ਪ੍ਰਸ਼ਾਦੇ ਜਿਹੜੇ ਹੈਗੇ ਆ ਦੇਗਾਂ ਦੇ ਪ੍ਰਸ਼ਾਦ ਦੇ ਛਕ ਰਹੇ ਆ। ਇਹ ਹੈ ਕਿ ਪੋਜ਼ਿਟਿਵਿਟੀ। ਜੇ ਮੈਂ ਆਪਣੇ ਪਿੱਛੇ ਵੀ ਤੁਹਾਨੂੰ ਦਿਖਾਲਾਂ ਤੇ ਦੇਖੋ ਕਿੱਦਾਂ ਬੱਚਿਆਂ ਦੇ ਨਾਲ ਸੰਗਤਾਂ ਜਿਹੜੀਆਂ ਆ ਹਮ ਹੁਮਾ ਕੇ ਆ ਰਹੀਆਂ ਆ। ਇਹ ਨਹੀਂ ਹੈਗਾ ਕਿ ਸਿਰਫ ਪੰਜਾਬੀ ਲੋਕੀ ਵੀ ਆ, ਵੱਖ-ਵੱਖ ਥਾਵਾਂ ਤੋਂ ਲੋਕ ਜਿਹੜੇ ਹੈਗੇ ਆ ਇੱਥੇ ਉਮੜ ਰਹੇ ਆ, ਹਰ ਥਾਂ ਤੇ ਲੰਗਰ ਚੱਲ ਰਹੇ ਆ। ਤਾਂ ਦੋਸਤੋ, ਗੱਲ ਮੁੱਕਦੀ ਇੱਥੇ ਆ ਕਿ ਭਾਵੇਂ ਅਸੀਂ ਅੱਜ ਸ਼ਹੀਦੀ ਪੁਰਬ ਮਨਾ ਰਹੇ ਆ, ਬਟ ਫਿਰ ਵੀ ਸਾਡੇ ਗੁਰੂਆਂ ਨੇ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿਖਾ ਲਿਆ ਹੈ ਤੇ ਚੜ੍ਹਦੀ ਕਲਾ ਸਿੱਖ ਕੌਮ ਹਮੇਸ਼ਾ ਰਹੂਗੀ। ਚੱਲਾਂਗੇ ਅੱਗੇ ਤੇ ਅੱਜ ਜੋ ਇੱਥੇ ਦਾ ਮਾਹੌਲ ਹੈਗਾ ਆ ਆਪ ਸਭ ਦੇ ਨਾਲ ਕਰਾਂਗੇ ਸਾਂਝਾ। ਜਿਹੜੇ ਜਿਹੜੇ ਤੁਸੀਂ ਨਹੀਂ ਆ ਸਕਦੇ ਤੇ ਆਪਣੇ ਸ਼ਰਧਾ ਦੇ ਫੁੱਲ ਸਾਡੀਆਂ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਭੇਟ ਕਰਿਓ, ਕਿਉਂਕਿ ਹਰ ਕਿਸੇ ਕੋਲੋਂ ਨਹੀਂ ਵੀ ਆ ਹੁੰਦਾ। ਤਾਂ ਜ਼ਰੂਰ ਆਪਾਂ ਚੱਲਦੇ ਹਾਂ ਅੰਦਰ ਤੇ ਦਿਖਾਲਦੇ ਹਾਂ ਕਿੱਦਾਂ ਲੋਕ ਜਿਹੜੇ ਹੈਗੇ ਆ ਇੱਥੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੋਏ ਆ।
ਤੇ ਦੋਸਤੋ, ਅੰਦਰ ਪਹੁੰਚ ਚੁੱਕੇ ਆ। ਮਾਰਕੀਟ ਜਿਹੜੀ ਹੈਗੀ ਆ ਸਾਰੇ ਪਾਸੇ ਲੱਗੀਆਂ ਹੋਈਆਂ ਆ। ਇੱਥੇ ਬਹੁਤ ਹੀ ਰੌਣਕ ਆ। ਲੋਕ ਜਿਹੜੇ ਹੈਗੇ ਆ ਸ਼ਰਧਾ ਭਾਵਨਾ ਲੈ ਕੇ ਆਉਂਦੇ ਆ, ਬਟ ਚਲੋ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਵੀ ਇਹੀ ਦਿਨ ਹੁੰਦੇ ਆ ਕਿ ਜਿੱਥੇ ਆਪਣੀ ਕਮਾਈ ਕਰ ਸਕਣ। ਤੇ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਹੈਗੀਆਂ ਲੱਗੀਆਂ ਆ, ਤਾਂ ਪੁਲਿਸ ਦੀ ਆਪਣੀ ਡਿਊਟੀ ਲੱਗੀ ਹੈਗੀ ਆ, ਇਹ ਵੀ ਵਿਚਾਰੇ ਆਪਣੀ ਫਰਜ਼ ਨਿਭਾਉਂਦੇ ਫਿਰਦੇ ਆ ਇੱਥੇ। ਤਾਂ ਦੇਖ ਸਕਦੇ ਹੋ ਕਿ ਦੁਕਾਨਾਂ ਦੀ ਰੌਣਕ ਤੇ ਨਾਲ ਨਾਲ ਸੰਗਤਾਂ ਜਿਹੜੀਆਂ ਹੈਗੀਆਂ, ਕੋਈ ਆ ਰਿਹਾ ਆ ਤੇ ਕੋਈ ਦਰਸ਼ਨ ਕਰਕੇ ਵਾਪਸ ਜਾ ਰਿਹਾ ਆ। ਜਾਂਦੇ ਜਾਂਦੇ ਸਾਈਡ ਤੋਂ ਦੀ ਇਹ ਦਰਬਾਰ ਸਾਹਿਬ ਦੇ ਦਰਸ਼ਨ ਹੋਏ ਤਾਂ ਸੋਚਿਆ ਕਿ ਤੁਹਾਡੇ ਨਾਲ ਆਪਾਂ ਇਹ ਵੀ ਸ਼ੇਅਰ ਕਰ ਲਈਏ। ਤੇ ਸੰਗਤਾਂ ਜਿਹੜੀਆਂ ਹੈਗੀਆਂ ਦਰਬਾਰ ਸਾਹਿਬ ਵੱਲ ਨੂੰ ਚਾਲੇ ਪਾਉਂਦੀਆਂ ਹੋਈਆਂ ਵਿੱਚ ਦੀ ਨਿਕਲ ਕੇ, ਕਿਉਂਕਿ ਸਾਈਡ ਤੇ ਪਾਰਕ ਆ, ਬੱਸ ਸਟਾਪ ਜਿਹੜਾ ਹੈਗਾ ਉਹ ਵੀ ਪਿੱਛੇ ਸੀਗਾ, ਤੇ ਸਾਰੀਆਂ ਸੰਗਤਾਂ ਜਿਹੜੀਆਂ ਆ ਇਧਰੋਂ ਨਿਕਲ ਕੇ ਤਾਂ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਜਾ ਰਹੀਆਂ ਆ। ਤਾਂ ਇੱਥੇ ਸਾਡਾ ਇੱਕ ਵੀਰ ਬੈਠਾ ਸੀਗਾ, ਕੱਪੜੇ ਸਿਲਾਈ ਕਰਦਾ, ਤੇ ਸੋਚਿਆ ਇਹਨੂੰ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰੀਏ। ਬਜ਼ੁਰਗ ਆ ਵਿਚਾਰਾ, ਪਰ ਫਿਰ ਵੀ ਆਪਣੇ ਪੇਟ ਦੀ, ਜਿੱਦਾਂ ਕਹਿੰਦੇ ਹੁੰਦੇ ਆ ਨਾ, ਭੁੱਖ ਮਿਟਾਉਣ ਵਾਸਤੇ ਆਪਣੀ ਰੋਜੀ ਰੋਟੀ ਜਿਹੜੇ ਇਹ ਕਮਾ ਰਹੇ ਆ। ਤਾਂ ਸੰਗਤਾਂ ਜਿਹੜੀਆਂ ਆ ਤੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਉਹ ਵੀ ਸਮਾਨ ਵੇਚਦੇ ਤੁਹਾਨੂੰ। ਤੇ ਇੱਧਰਲੇ ਪਾਸੇ ਬੱਚਿਆਂ ਵਾਸਤੇ ਇੰਟਰਟੇਨਮੈਂਟ ਵਾਸਤੇ ਛੋਟੀ ਜਿਹੀ ਬਣਾਈ ਹੋਈ ਸੀਗੀ ਇਹਨਾਂ ਨੇ, ਜਿੱਥੇ ਬੱਚੇ ਜਿਹੜੇ ਇੰਜੋਏ ਕਰ ਰਹੇ ਸੀ। ਛੋਟੀ ਜਿਹੀ ਟ੍ਰੇਨ, ਤਾਂ ਨਾਲ ਦੀ ਨਾਲ ਸਲਾਈਡਾਂ ਜਿਹੜੀਆਂ ਬੱਚਿਆਂ ਦੀਆਂ ਲੱਗੀਆਂ ਸੀਗੀਆਂ। ਘੁੰਮਦੇ ਘੁਮਾਉਂਦੇ ਤੇ ਆ ਗਏ ਆ ਅੱਗੇ। ਇੱਧਰਲੇ ਪਾਸੇ ਵੀ ਮਾਰਕੀਟ ਲੱਗੀਆਂ ਦੋਨੇ ਪਾਸੇ। ਤਾਂ ਦਰਬਾਰ ਸਾਹਿਬ ਨੂੰ ਜਦੋਂ ਵੜਨ ਤੋਂ ਪਹਿਲਾਂ ਹੀ ਆਪਾਂ ਨੂੰ ਇੱਕ ਉਹ ਫੀਲਿੰਗ ਆਉਣ ਲੱਗ ਪੈਂਦੀ ਆ। ਤੇ ਦੇਖ ਸਕਦੇ ਹੋ ਕਿ ਭਾਵੇਂ ਸ਼ਹੀਦੀ ਪੁਰਬ ਆ, ਪਰ ਸੰਗਤਾਂ ਜਿਹੜੀਆਂ ਆ ਨਾ, ਬਹੁਤ ਹੀ ਉਤਸ਼ਾਹ ਦੇ ਨਾਲ ਇੱਥੇ ਨਤਮਸਤਕ ਹੋਣ ਪਹੁੰਚ ਰਹੀਆਂ ਆ। ਫੈਮਿਲੀਜ਼ ਨੂੰ ਲੈ ਕੇ, ਬੱਚੇ ਵੀ ਨਾਲ ਸੀ, ਬਜ਼ੁਰਗ ਵੀ ਸੀਗੇ। ਕਈ ਤਾਂ ਇੱਦਾਂ ਦੇ ਬਜ਼ੁਰਗ ਦੇਖੇ ਆ ਕਿ ਜਿਨ੍ਹਾਂ ਤੋਂ ਤੁਰਨਾ ਮੁਸ਼ਕਿਲ ਸੀਗਾ। ਥੋੜ੍ਹੀ ਚੜ੍ਹਾਈ ਜਿਹੜੀ ਹੈਗੀ ਆ, ਇਹ ਸਾਡੇ ਵਰਗਿਆਂ ਦੇ ਸਾਹ ਜਿੱਦਾਂ ਚੜ੍ਹਨ ਲਾ ਦਿੰਦੀ ਆ, ਤੇ ਬਜ਼ੁਰਗਾਂ ਨੂੰ ਤਾਂ ਆਪਾਂ ਸਲੂਟ ਕਰਦੇ ਆ ਜਿਹੜੇ ਇੱਥੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਤੇ ਇੱਧਰਲੇ ਪਾਸੇ ਇਹ ਬਜ਼ੁਰਗ ਬਾਬਾ ਜੀ ਸਾਨੂੰ ਦਿਸੇ, ਤਾਂ ਇਹ ਵੀ ਰੂਹਾਂ ਜਿਹੜੀਆਂ ਦੋਸਤੋ, ਰੱਬੀ ਰੂਹਾਂ ਆ ਇਹ, ਤਾਂ ਇਹਨਾਂ ਵਿੱਚ ਰੱਬ ਹੀ ਵਸਦਾ ਹੁੰਦਾ ਮੇਰੇ ਹਿਸਾਬ ਦੇ ਨਾਲ। ਤਾਂ ਇਹਨਾਂ ਦੇ ਦਰਸ਼ਨ ਕਰਕੇ ਵੀ ਸਾਨੂੰ ਤਾਂ ਇਹ ਆ ਲਾਹਾ ਹੀ ਹੁੰਦਾ ਆ ਕਿ ਇੱਦਾਂ ਦੀਆਂ ਰੂਹਾਂ ਦੇ ਦਰਸ਼ਨ ਜਿਹੜੇ ਹੈਗੇ ਆ, ਇੱਦਾਂ ਦੀਆਂ ਥਾਵਾਂ 'ਤੇ ਹੋ ਜਾਂਦੇ, ਭਾਵੇਂ ਕਿਤੇ ਵੀ ਹੋਵੇ। ਤੇ ਦੇਖ ਲਓ ਸੰਗਤਾਂ ਜਿਹੜੀਆਂ ਆ ਹੁਮ ਹੁਮਾ ਕੇ ਆਈਆਂ ਹੋਈਆਂ ਆ। ਚਾਹ ਪਾਣੀ ਦੇ ਲੰਗਰ ਥਾਂ ਥਾਂ 'ਤੇ ਲੱਗੇ ਹੋਏ ਸੀਗੇ, ਉਹ ਵੀ ਛਕ ਰਹੇ ਆ, ਕੋਈ ਪਾਣੀ ਪੀ ਰਿਹਾ, ਕੋਈ ਚਾਹਾਂ ਦੇ ਲੰਗਰ। ਤੇ ਅੱਗੇ ਵਧਦੇ ਹੋਏ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ ਨੂੰ, ਤੇ ਜਾ ਕੇ ਆਪਾਂ ਪਹਿਲਾਂ ਜੋੜਾ ਘਰ ਦੇ ਵਿੱਚ ਆਪਣੇ ਜਿਹੜੇ ਸ਼ੂਜ਼ ਹੈਗੇ ਉਹ ਲਾਵਾਂਗੇ। ਤਾਂ ਇੱਧਰਲੇ ਸੱਜੇ ਪਾਸੇ ਦੋਸਤੋ ਸੀਗਾ ਜਿੱਥੇ ਬੈਗ ਵਗੈਰਾ ਰੱਖਦੇ ਆ, ਤੇ ਅੱਗੇ ਜਾ ਕੇ ਖੱਬੇ ਪਾਸੇ ਜੋੜਾ ਘਰ ਹੈਗਾ ਆ। ਤੇ ਕਈ ਲੋਕ ਤਾਂ, ਕਿਉਂਕਿ ਸੰਗਤਾਂ ਇੰਨੀਆਂ ਕੁ ਸੀਗੀਆਂ ਤੇ ਜੋੜੇ ਘਰ ਦੇ ਵਿੱਚ ਵੀ ਜਿੱਦਾਂ ਜੋੜੇ ਰੱਖਣ ਵਾਲਿਆਂ ਦੀ ਵੀ ਜਿੱਦਾਂ ਵਾਰੀ ਨਹੀਂ ਸੀ ਆਉਂਦੀ, ਤੇ ਲੋਕਾਂ ਨੇ ਜਿੱਦਾਂ ਆਪਣੇ ਜੋੜੇ ਜਿਹੜੇ ਹੈਗੇ ਆ ਉਹ ਸਾਈਡਾਂ ਤੇ ਵੀ ਲਾਹ ਲਾ ਕੇ ਰੱਖੇ ਹੋਏ ਸੀਗੇ। ਤਾਂ ਦੋਸਤੋ ਅਸੀਂ ਵੀ ਆਪਣੇ ਜੋੜੇ ਲਾਹ ਕੇ ਤਾਂ ਆ ਗਏ ਆ ਉੱਪਰ। ਉੱਪਰ ਵੀ ਦੇਖ ਲਓ ਕਿ ਸੰਗਤਾਂ ਜਿਹੜੀਆਂ ਹੈਗੀਆਂ, ਭੀੜ ਬਹੁਤ ਹੋਣ ਕਰਕੇ ਜਦੋਂ ਮੱਥਾ ਟੇਕਣ ਜਾਂਦੇ ਉੱਥੇ ਵੀ ਬਹੁਤ ਹੀ ਭੀੜ ਸੀ। ਇਸ ਕਰਕੇ ਲੋਕ ਜਿਹੜੇ ਹੈਗੇ ਆ ਆਰਾਮ ਦੇ ਨਾਲ ਬੈਠੇ ਸੀਗੇ। ਕੋਈ ਨਤਮਸਤਕ ਹੋ ਕੇ ਵਾਪਸ ਆ ਰਿਹਾ ਸੀ ਤੇ ਕੋਈ ਉੱਪਰ ਜਾ ਰਿਹਾ ਸੀ। ਤੇ ਇਹ ਬਜ਼ੁਰਗ ਜਿਹੜੇ ਹੈਗੇ ਆ ਸਾਨੂੰ ਮਿਲੇ, ਤਾਂ ਸੋਚਿਆ ਕਿ ਇਹਨਾਂ ਦੇ ਵੀ ਦਰਸ਼ਨ ਆਪ ਸਭ ਨੂੰ ਅਸੀਂ ਕਰਾਈਏ। ਮੈਨੂੰ ਤਾਂ ਇਹਨਾਂ ਦੀ ਜੋ ਸਰੂਪ ਸੀਗਾ ਨਾ, ਉਹ ਬਹੁਤ ਹੀ ਸੋਹਣਾ ਲੱਗਾ। ਤੇ ਨਾਲ ਇਹਨਾਂ ਦੇ ਬੈਠੇ ਸੀ ਬੱਚੇ ਛੋਟੇ ਛੋਟੇ ਜਿਹੇ, ਤਾਂ ਬੱਚੇ ਵੀ ਰੱਬ ਦਾ ਰੂਪ ਹੀ ਹੁੰਦੇ ਆ। ਤਾਂ ਹਰ ਇੱਕ ਚਿਹਰਾ ਦੋਸਤੋ ਦੇਖ ਲਓ, ਕੋਈ ਆਪਣੇ ਆਪ ਨੂੰ ਸਵਾਰ ਰਿਹਾ ਆ। ਤੇ ਇੱਧਰ ਸਾਡੇ ਬਜ਼ੁਰਗ ਬੈਠੇ ਪਤਾ ਨਹੀਂ ਕਿਹੜੀਆਂ ਸੋਚਾਂ ਦੇ ਵਿੱਚ ਡੁੱਬੇ ਹੋਏ ਇਹ ਨਜ਼ਰ ਆ ਰਹੇ ਆ। ਤਾਂ ਭੈਣਾਂ ਸਾਡੀਆਂ, ਬੀਬੀਆਂ, ਤੇ ਇਹ ਵੀ ਆਪਣੀ ਮਸਤੀ ਦੇ ਵਿੱਚ, ਤੇ ਇੱਧਰ ਸੇਵਾਦਾਰ ਸੇਵਾ ਕਰਦੇ ਹੋਏ ਆਪੋ ਆਪਣੀ ਸੇਵਾ ਨਿਭਾਉਂਦੇ ਹੋਏ। ਤੇ ਇੱਧਰਲੇ ਪਾਸੇ ਜਿਹੜੀ ਸੰਗਤ ਜਿਹੜੀ ਉੱਤੋਂ ਮੱਥਾ ਟੇਕ ਕੇ ਥੱਲੇ ਆ ਰਹੀ ਆ, ਤਾਂ ਉੱਪਰ ਜਿਹੜਾ ਹੈਗਾ ਮੱਥਾ ਟੇਕਣ ਨੂੰ ਬਹੁਤ ਹੀ ਟਾਈਮ ਜਿਹੜਾ ਲੱਗਦਾ ਸੀ, ਕਿਊ ਬਹੁਤ ਹੀ ਵੱਡਾ ਸੀਗਾ। ਤਾਂ ਹਰ ਇੱਕ ਜਿਹੜਾ ਹੈਗਾ ਆ ਸ਼ਰਧਾ ਦੇ ਨਾਲ ਇੱਥੇ ਇੱਧਰਲੇ ਪਾਸੇ ਸੇਵਾ ਜਿਹੜੀ ਹੈਗੀ ਆ ਪ੍ਰਸ਼ਾਦ ਦੀ, ਪ੍ਰਸ਼ਾਦ ਲੈਣ ਵਾਸਤੇ ਵੀ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ। ਤਾਂ ਹਰ ਇੱਕ ਹੀ ਚਾਹੁੰਦਾ ਕਿ ਅਸੀਂ ਜਦੋਂ ਸਪੈਸ਼ਲੀ ਇੱਦਾਂ ਦੇ ਸਮਾਗਮਾਂ ਦੇ ਉੱਤੇ ਆਉਂਦੇ ਆ, ਤਾਂ ਹਰ ਇੱਕ ਹੀ ਚਾਹੁੰਦਾ ਕਿ ਮੈਂ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਦੇਗ ਜਿਹੜੀ ਹੈਗੀ ਆ ਉਹ ਵੀ ਚੜਾਵਾਂ। ਤਾਂ ਦੇਖ ਹੀ ਸਕਦੇ ਹੋ ਆਪਣੀ ਆਪਣੀ ਸ਼ਰਧਾ ਦੇ ਅਨੁਸਾਰ ਇੱਥੇ ਦੇਗ ਜਿਹੜੀ ਹੈਗੀ ਲੈ ਕੇ ਚੜਾਉਂਦੇ ਹੋਏ। ਤੇ ਇੱਧਰਲੇ ਪਾਸੇ ਉੱਪਰ ਵੀ ਸੰਗਤਾਂ ਜਿਹੜੀਆਂ ਹੈਗੀਆਂ ਜਾ ਰਹੀਆਂ ਆ। ਤੇ ਦੇਖ ਹੀ ਸਕਦੇ ਹੋ ਦੋਸਤੋ ਕਿ ਹਰ ਪਾਸੇ ਸੰਗਤਾਂ ਜਿਹੜੀਆਂ ਆ ਇੰਨੀਆਂ ਕਿਹਾ ਕਿ ਤੁਹਾਨੂੰ ਇੱਕ ਪਾਸੇ ਦੂਜੇ ਪਾਸੇ ਜਾਣ ਵਾਸਤੇ ਵੀ ਬਹੁਤ ਹੀ ਟਾਈਮ ਲੱਗਦਾ ਸੀਗਾ। ਤੇ ਆਹ ਸੰਗਤਾਂ ਮੱਥਾ ਟੇਕਣ ਵਾਸਤੇ ਜਿਹੜੀਆਂ ਕਿ ਉਹਦੇ ਵਿੱਚ ਲੱਗੀਆਂ ਹੋਈਆਂ ਆ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਇੱਕ ਇੱਕ ਦੋ ਦੋ ਘੰਟੇ ਜਿਹੜਾ ਹੈਗਾ ਕਿ ਉਹਦੇ ਵਿੱਚ ਖੜ੍ਹਨਾ ਪੈਂਦਾ ਸੀਗਾ ਅੰਦਰ ਜਾ ਕੇ ਨਤਮਸਤਕ ਹੋਣ ਨੂੰ। ਤੇ ਇੱਧਰ ਸਾਡੇ ਬਾਬਾ ਜੀ ਬਜ਼ੁਰਗ, ਤੇ ਇਹ ਵੀ ਪਾਣੀ ਦੀਆਂ ਟੂਟੀਆਂ ਲੱਗੀਆਂ ਆ ਥਾਂ ਥਾਂ 'ਤੇ, ਜਿੱਥੇ ਕਿਸੇ ਨੇ ਪਾਣੀ ਦਾ ਘੁੱਟ ਪੀਣਾ ਆ ਜਾਂ ਆਪਣੇ ਆਪ ਨੂੰ ਹੱਥ ਵਗੈਰਾ ਧੋਣੇ ਆ ਤਾਂ ਉਹ ਵੀ ਧੋ ਸਕਦਾ। ਤੇ ਇੱਧਰਲੇ ਪਾਸੇ ਅਸੀਂ ਪਿਛਲੇ ਪਾਸੇ ਦੀ ਜਾ ਰਹੇ ਸੀ ਦੋਸਤੋ, ਤੇ ਨਿਗਾਹ ਪਈ ਇਹਨਾਂ ਭੈਣਾਂ ਦੇ ਉੱਤੇ, ਜਿੱਥੇ ਇਹ ਫੁੱਲਾਂ ਦੀ ਸੇਵਾ ਕਰਦੀਆਂ ਹੋਈਆਂ ਸਾਨੂੰ ਨਜ਼ਰ ਆਈਆਂ। ਤੇ ਨਾਲ ਇਹਨਾਂ ਦੇ ਕੁਛ ਕੁ ਫੁੱਲ ਜਿਹੜੇ ਹੈਗੇ ਆ ਚੜਾਉਣੇ ਆ ਉਹਦੇ ਵਾਸਤੇ, ਤੇ ਕੁਛ ਮਾਲਾ ਜਿਹੜੀਆਂ ਪਰੋਂਦੀਆਂ ਹੋਈਆਂ ਸੀਗੀਆਂ, ਮਾਲਾ ਪਰੋ ਰਹੇ ਆ। ਕੁਛ ਬੱਚੇ ਜਿਹੜੇ ਹੈਗੇ ਫੁੱਲਾਂ ਨੂੰ ਤੋੜ ਵੀ ਰਹੇ ਸੀ ਜਿਹੜੇ ਆਪਾਂ ਉੱਪਰ ਚੜਾਉਂਦੇ ਆ। ਤੇ ਇਹ ਦੇਖ ਲਓ ਕਿ ਕਿੰਨੇ ਫੁੱਲ ਹੈਗੇ ਆ ਦੋਸਤੋ। ਤੇ ਇੱਧਰਲੇ ਪਾਸੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ ਇਹ ਵੀ ਸੇਵਾ ਕਰਦੇ ਹੋਏ ਨਜ਼ਰ ਆਏ। ਤਾਂ ਸ਼ਰਧਾ ਭਾਵਨਾ ਦੋਸਤੋ ਜਿਹੜੀ ਆ ਨਾ ਬਾ ਕਮਾਲ ਆ। ਤੇ ਇੱਧਰ ਵੀਰ ਸਾਡਾ ਵੀ ਇਹਨਾਂ ਦੇ ਨਾਲ ਆ ਕੇ ਲੱਗ ਗਿਆ ਸੀਗਾ, ਸ਼ਾਇਦ ਇਹਨਾਂ ਦਾ ਡੈਡੀ ਹੋਊਗਾ। ਤੇ ਆਹ ਫੁੱਲਾਂ ਦੀ ਬਗੀਚੀ, ਤੇ ਇਸੇ ਹੀ ਬਗੀਚੀ ਦੇ ਕੋਲ ਬੈਠੇ ਹੋਏ ਇਹ ਭੈਣਾਂ ਸਾਡੀਆਂ ਫੁੱਲ ਜਿਹੜੇ ਹੈਗੀਆਂ ਮਾਲਾ ਰੈਡੀ ਕਰ ਰਹੀਆਂ ਸੀਗੀਆਂ। ਤਾਂ ਅੱਗੇ ਵਧੇ ਆ ਤਾਂ ਅੱਗੇ ਮਾਰਕੀਟ ਜਿਹੜੀ ਆ ਲੱਗੀ ਹੋਈ ਆ। ਤੇ ਇੱਧਰਲੇ ਪਾਸੇ ਸੀਗੀ ਦਸਤਾਰ ਲੰਗਰ, ਤੇ ਜਿਹੜੇ ਕਹਿੰਦੇ ਕਿ ਗੁਰਬਾਣੀ ਜਿਹੜੇ ਬੱਚੇ ਸੁਣਾਉਣਗੇ ਮੂੰਹ ਜ਼ੁਬਾਨੀ, ਤੇ ਉਹਨਾਂ ਨੂੰ ਇਹ ਫ੍ਰੀ ਦਸਤਾਰ ਦੇਣਗੇ। ਤੇ ਨਾਲ ਦੀ ਨਾਲ ਮੇਰੇ ਖਿਆਲ ਇਹਨਾਂ ਨੇ ਕੰਪੀਟੀਸ਼ਨ ਰੱਖਿਆ ਹੋਇਆ ਸੀਗਾ ਕਿ ਇੱਕ ਸਾਈਕਲ ਇਹ ਹੈਗੀ ਆ ਤਾਂ ਉਹ ਵੀ ਜਿੱਤ ਸਕਦੇ ਆ। ਤੇ ਬਹੁਤ ਵਧੀਆ ਦੋਸਤੋ ਉਪਰਾਲੇ ਜਿਹੜੇ ਹੈਗੇ ਆ ਸ਼ਹੀਦੀ ਸਮਾਗਮ ਨੂੰ ਲੈ ਕੇ ਕੀਤੇ ਗਏ ਸੀਗੇ। ਤਾਂ ਹਰ ਇੱਕ ਚੀਜ਼, ਭਾਵੇਂ ਮੈਂ ਜਿੱਦਾਂ ਗੱਲ ਕੀਤੀ ਆ ਕਿ ਇੱਥੇ ਲੋਕ ਜਿਹੜੇ ਸਟੋਲਸ ਲਾਏ ਹੋਏ ਆ, ਭਾਵੇਂ ਚੀਜ਼ਾਂ ਵੇਚਣ ਵੀ ਆਏ ਹੋਏ ਆ, ਪਰ ਫਿਰ ਵੀ ਚਲੋ ਹਿੰਮਤ ਕਰਕੇ ਆਉਂਦੇ ਆ ਤਾਂ ਆਪਣੀ ਰੋਜੀ ਰੋਟੀ ਜਿਹੜੀ ਹੈਗੀ ਆ ਕਮਾਉਂਦੇ ਆ। ਤਾਂ ਆਹ ਸਾਰਾ ਪਾਸਾ ਜਿਹੜਾ ਇੱਧਰਲੇ ਪਾਸੇ ਕੋਈ ਬੁੱਕਸ ਦੇ ਸਟੋਲ ਲੱਗੇ ਹੋਏ ਸੀਗੇ, ਤਾਂ ਜ਼ਿਆਦਾਤਰ ਇੱਧਰਲੀ ਸਾਈਡ 'ਤੇ ਬੁੱਕਸ ਦੇ ਸੀਗੇ, ਤਾਂ ਸਿੱਖੀ ਨੂੰ ਰਿਲੇਟਿਡ ਜਿਹੜੀਆਂ ਬੁੱਕਸ ਹੈਗੀਆਂ ਆ ਉਹ ਸੀਗੀਆਂ। ਅਤੇ ਅੱਗੇ ਜਾਂਦੇ ਹਾਂ ਤਾਂ ਅੱਗੇ ਜਿਹੜੀ ਹੈਗੀ ਆ ਆਪਾਂ ਕਹਿ ਲਈਏ ਕਿ ਆਪਣੀਆਂ ਕਿਰਪਾਨਾਂ, ਖੰਡੇ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਚਾਹੀਦੀਆਂ ਆ ਉਹ ਸੀਗੀਆਂ। ਤਾਂ ਰੌਣਕ ਜਿਹੜੀ ਹੈਗੀ ਆ ਦੋਸਤੋ ਬਹੁਤ ਹੀ, ਅਤੇ ਸਿੱਖ ਸੰਗਤਾਂ ਜਿਹੜੀਆਂ ਆ ਨਾ, ਪਿਛਲੇ ਪਾਸੇ ਜਿਹੜੀ ਆਪਾਂ ਜੇ ਗੱਲ ਕਰੀਏ, ਕਿਉਂਕਿ ਲੰਗਰ ਤਾਂ ਚੱਲਦੇ ਹੀ ਚੱਲਦੇ ਆ, ਬਟ ਇੱਧਰਲੇ ਪਾਸੇ ਮਾਰਕੀਟ ਜਿਹੜੀ ਹੈਗੀ ਆ, ਸਾਰੀ ਮਾਰਕੀਟ ਦੋਸਤੋ ਖਾਣ ਪੀਣ ਜਿੱਦਾਂ ਰੇਹੜੀਆਂ ਬਾਹਰ ਲੱਗੀਆਂ ਹੁੰਦੀਆਂ, ਪਰ ਇਹ ਅੰਦਰ ਤੋਂ ਜਾ ਕੇ ਪਿੱਛੇ ਇੱਕ ਮਾਰਕੀਟ ਛੋਟੀ ਜਿਹੀ ਬਣਾਈ ਆ ਅਤੇ ਸਾਰੇ ਹੀ ਇੱਥੇ ਗੁਰਸਿੱਖ ਪਰਿਵਾਰ ਹੈਗੇ ਆ ਜਿਹੜੇ ਰੇਹੜੀਆਂ 'ਤੇ ਆਪਣਾ ਕੋਈ ਜੂਸ ਵੇਚਦਾ ਆ, ਕੋਈ ਆਲੂ ਟਿੱਕੀਆਂ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਖਾਣੇ ਦੀਆਂ ਚੀਜ਼ਾਂ। ਕਿਉਂਕਿ ਭਾਵੇਂ ਇਹ ਗੁਰਦੁਆਰਾ ਸਾਹਿਬ ਹੈਗਾ ਆ, ਬਟ ਫਿਰ ਵੀ ਲੋਕ ਆਪਣੇ ਬੱਚਿਆਂ ਦੇ ਨਾਲ ਜਾਂਦੇ ਆ, ਤਾਂ ਚਲੋ ਇਹਨਾਂ ਦਾ ਰੋਜੀ ਰੋਟੀ ਜਿਹੜੀ ਹੈਗੀ ਆ ਉਹ ਵੀ ਇਹਨਾਂ ਚੀਜ਼ਾਂ ਨੂੰ ਵੇਚ ਕੇ ਬਣਦੀ ਆ। ਅਤੇ ਇੱਧਰਲੇ ਪਾਸੇ ਘਰ ਨੂੰ ਸਜਾਉਣ ਵਾਸਤੇ ਚੀਜ਼ਾਂ ਜਿਹੜੀਆਂ ਹੈਗੀਆਂ ਸਿੱਖੀ ਨੂੰ ਰਿਲੇਟਿਡ ਅਤੇ ਸਤਿਨਾਮ ਵਾਹਿਗੁਰੂ ਦੇ ਜਾਂ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਆਪਣੇ ਘਰ ਨੂੰ ਸਜਾਵਟ ਵਾਸਤੇ ਇਹ ਯੂਜ਼ ਕਰ ਸਕਦੇ ਹੋ। ਅਤੇ ਬਹੁਤ ਹੀ ਖੂਬਸੂਰਤ ਪੇਂਟਿੰਗਸ ਜਿਹੜੀਆਂ ਹੈਗੀਆਂ ਜਾਂ ਫੋਟੋਆਂ ਗੁਰੂ ਸਾਹਿਬਾਨ ਦੀਆਂ ਅਤੇ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਜਿਹੜੇ ਹੈਗੇ ਆ, ਅਤੇ ਖੰਡੇ ਕਿਰਪਾਨਾਂ ਤਾਂ ਤੁਹਾਨੂੰ ਦਿਸ ਹੀ ਰਹੀਆਂ, ਅਤੇ ਬਾਕੀ ਚੀਜ਼ਾਂ ਵੀ ਬਹੁਤ ਹੀ ਖੂਬਸੂਰਤ ਇੱਥੇ ਇਹਨਾਂ ਦੁਕਾਨਾਂ ਦੇ ਵਿੱਚ। ਜੇ ਸਪੈਸ਼ਲੀ ਆਪਾਂ ਗੱਲ ਕਰੀਏ, ਅੱਜ ਕੱਲ੍ਹ ਲੱਕੜੀ ਦਾ ਕੰਮ ਜਿਹੜਾ ਹੈਗਾ ਨਾ ਉਹ ਵੀ ਬਹੁਤ ਹੀ ਖੂਬਸੂਰਤ। ਕਿਰਪਾਨਾਂ ਜਿਹੜੀਆਂ ਹੈਗੀਆਂ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਲੋਕ ਹੈਗੇ ਆ ਸਜਾਵਟ ਲਈ ਵੀ ਰੱਖਦੇ ਆ, ਅਤੇ ਆਪਣੇ ਜਿਹੜੀ ਹੈਗੀ ਆ ਅੰਮ੍ਰਿਤਧਾਰੀ ਉਹ ਵੀ ਇਹਨਾਂ ਕਿਰਪਾਨਾਂ ਨੂੰ ਆਪਣੇ ਕੋਲ ਜਿਹੜੀ ਹੈਗੀ ਆ ਰੱਖਦੇ ਆ। ਅਤੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਬਹੁਤ ਹੀ ਖੂਬਸੂਰਤ। ਤਾਂ ਹਰ ਇੱਕ ਚੀਜ਼ ਜਿਹੜੀ ਆ ਇੱਥੇ ਮੈਨੂੰ ਤਾਂ ਬਹੁਤ ਹੀ ਵਧੀਆ ਲੱਗੀ, ਕਿਉਂਕਿ ਜਿਹੜੇ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਸੀਗੀਆਂ, ਫੋਟੋ ਸੀਗੀਆਂ ਬਣਾਈਆਂ ਜਾਂ ਅਰਦਾਸ 'ਤੇ ਛੋਟੇ ਛੋਟੇ ਜਿਹੜੇ ਬਣਾ ਕੇ ਘਰਾਂ ਦੇ ਵਿੱਚ ਤੁਸੀਂ ਲਾ ਸਕਦੇ ਹੋ, ਅਤੇ ਬਹੁਤ ਹੀ ਵਧੀਆ ਲੱਗਾ। ਅਤੇ ਮੈਨੂੰ ਤਾਂ ਇਹ ਖੁੰਡੀਆਂ ਜਿਹੀਆਂ ਬਹੁਤ ਹੀ ਪਸੰਦ ਆਉਂਦੀਆਂ, ਬਟ ਬਹੁਤ ਛੋਟੀ ਜਿਹੀ ਸੀਗੀ। ਹੁਣ ਇਹ ਨਹੀਂ ਮੈਨੂੰ ਸਮਝ ਆਉਂਦੀ ਵੀ ਛੋਟੀਆਂ ਇਹ ਖੁੰਡੀਆਂ ਕਾਹਦੇ ਵਾਸਤੇ ਯੂਜ਼ ਕਰਦੇ ਆ, ਛੋਟੀ ਛੋਟੀਆਂ ਆ। ਅਤੇ ਮੈਂ ਦੇਖ ਰਹੀ ਸੀ ਥੋੜ੍ਹੀ ਕੁ ਵੱਡਾ ਵੀ ਕਈ ਵਾਰ ਤੁਸੀਂ ਤੁਰਨ ਫਿਰਨ ਜਾਂਦੇ ਆ ਤਾਂ ਤੁਹਾਡੇ ਜਿੱਦਾਂ ਕਹਿੰਦੇ ਹੁੰਦੇ ਆ ਨਾ, ਸਾਡੇ ਵਰਗੇ ਬਜ਼ੁਰਗਾਂ ਦੇ ਕੰਮ ਆ ਜਾਂਦੀ ਆ। ਲੋਹੇ ਦਾ ਸਮਾਨ ਤੇ ਨਾਲ ਦੀ ਨਾਲ ਲੱਕੜੀ ਦਾ। ਤੇ ਦੋਸਤੋ ਮੈਨੂੰ ਆਹ ਚੀਜ਼ ਬਹੁਤ ਹੀ ਵਧੀਆ ਲੱਗੀ, ਬੈਟ ਸੀਗੇ ਤੇ ਨਾਲ ਪੰਜਾਬੀ ਦੀ ਜਿਹੜੀ 35 ਅੱਖਰੀ ਹੈਗੀ ਆ ਉਹ ਵੀ ਇਹਨਾਂ ਦੇ ਉੱਤੇ ਲਿਖੀ ਹੋਈ ਸੀਗੀ, ਤੇ ਮੈਨੂੰ ਇਹ ਬਹੁਤ ਹੀ ਵਧੀਆ ਚੀਜ਼ ਲੱਗੀ ਆ, ਕਿਉਂਕਿ ਆਪਾਂ ਘਰਾਂ ਨੂੰ ਵਿੱਚ ਬੱਚਿਆਂ ਨੂੰ ਵੀ ਇਹ ਲਿਜਾ ਕੇ ਦੇ ਸਕਦੇ ਆ, ਕਿਉਂਕਿ ਬੁੱਕ ਤਾਂ ਜਿਹੜੀ ਆ ਨਾ ਬੱਚੇ ਪਾੜ ਵੀ ਦਿੰਦੇ ਆ, ਬਟ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਛੋਟੇ ਬੱਚਿਆਂ ਨੂੰ ਲਿਜਾ ਕੇ ਜ਼ਰੂਰ ਦੇਣੀਆਂ ਚਾਹੀਦੀਆਂ ਕਿ ਜਿਹੜੇ ਬੱਚੇ ਇਹਨੂੰ ਸਾਂਭ ਕੇ ਰੱਖਣ, ਜਾਂ ਘਰ ਦੇ ਵਿੱਚ ਇਹ ਇੱਕ ਆਪਾਂ ਸ਼ੋਅ ਪੀਸ ਦੇ ਤੌਰ ਤੇ ਵੀ ਰੱਖ ਸਕਦੇ, ਤੇ ਮੈਨੂੰ ਬਹੁਤ ਇਹ ਵਧੀਆ ਚੀਜ਼ ਲੱਗੀ। ਤੇ ਬਾਕੀ ਤਾਂ ਦੋਸਤੋ ਘਰ ਦੇ ਵਿੱਚ ਜਿਹੜੀਆਂ ਆਪਾਂ ਤਸਵੀਰਾਂ ਵੀ ਗੁਰੂ ਸਾਹਿਬਾਂ ਦੀਆਂ ਲਾਉਂਦੇ ਆ, ਸਾਰਾ ਕੁਝ ਇੱਥੇ ਤੁਹਾਨੂੰ ਅਵੇਲੇਬਲ ਹੈਗਾ ਆ ਇਹਨਾਂ ਮਾਰਕੀਟਸ ਦੇ ਵਿੱਚ। ਤੇ ਛੋਟੇ ਬੱਚੇ ਜਿਹੜੇ ਹੈਗੇ ਆ ਉਹ ਵੀ ਆਪਣੀ ਮਸਤੀ ਕਰਦੇ, ਕਿਉਂਕਿ ਬੱਚੇ ਜਿਹੜੇ ਹੈਗੇ ਆ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਕਿਸੇ ਕਿੱਦਾਂ ਦੀ ਥਾਂ ਦੇ ਉੱਤੇ ਆਏ ਆ, ਬਟ ਉਹਨਾਂ ਨੂੰ ਇੱਕ ਆਪਣੀ ਮੌਜ ਮਸਤੀ ਦੇ ਵਿੱਚ ਜ਼ਰੂਰ ਜਿਹੜਾ ਦਿਲ ਕਰਦਾ ਹੁੰਦਾ ਕਿ ਅਸੀਂ ਆਪਣੀ ਮੌਜ ਮਸਤੀ, ਸਪੈਸ਼ਲੀ ਜਦੋਂ ਕੈਮਰਾ ਦੇਖਦੇ ਆ ਤਾਂ ਹਰ ਇੱਕ ਦਾ ਦਿਲ ਕਰਦਾ ਕਿ ਅਸੀਂ ਥੋੜ੍ਹੀ ਜਿਹੀ ਮਸਤੀ ਕਰ ਹੀ ਲਈਏ। ਤਾਂ ਦੋਸਤੋ ਘੁੰਮ ਕੇ ਵਾਪਸ ਆਪਾਂ ਉੱਪਰ ਨੂੰ ਆ ਗਏ ਹਾਂ ਤੇ ਇੱਥੇ ਸਾਡਾ ਵੀਰ ਬੈਠਾ ਸੀਗਾ ਜੋੜਿਆਂ ਦੀ ਸੇਵਾ ਕਰਦਾ, ਤੇ ਅੱਗੇ ਆਪਾਂ ਜਾਂਦੇ ਹਾਂ ਫਿਰ ਵਾਪਸੀ ਉੱਪਰ ਨੂੰ। ਸੰਗਤਾਂ ਜਿਹੜੀਆਂ ਦੋਸਤੋ ਦੇਖ ਲਓ ਕਿ ਇਹ ਕਿੱਦਾਂ ਹਜੇ ਵੀ ਇੰਨਾ ਭਰਮਾਰ ਹੈਗਾ ਆ। ਸ਼ਾਮ ਦਾ ਟਾਈਮ ਹੋ ਚੱਲਿਆ ਸੀਗਾ, ਬਟ ਫਿਰ ਵੀ ਲੋਕ ਜਿਹੜੇ ਆਏ ਆ ਐਨ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ ਬੈਠੇ। ਤਾਂ ਇੱਧਰ ਛੋਟਾ ਜਿਹਾ ਬੱਚਾ ਜਿਹੜਾ ਹੈਗਾ ਆ ਆਨੰਦ ਮਾਣਦਾ ਹੋਇਆ ਪਾਣੀ ਪੀ ਰਿਹਾ ਜਾਂ ਕੁਛ ਪੀ ਰਿਹਾ ਸੀਗਾ। ਤਾਂ ਵਾਪਸੀ ਜਿਹੜੀ ਹੈਗੀ ਆ ਸਾਡੀ ਹੋ ਚੱਲੀ ਆ ਇੱਧਰ ਨੂੰ, ਤੇ ਹੌਲੀ ਹੌਲੀ ਸੰਗਤਾਂ ਦੇ ਵਿੱਚ ਦੀ ਲੰਘਦੇ ਹੋਏ ਆਪਾਂ ਜਾਵਾਂਗੇ ਨਿਕਲ ਕੇ। ਤੇ ਆਉਂਦਿਆਂ ਆਉਂਦਿਆਂ ਸਾਨੂੰ ਇੱਦਾਂ ਦੀਆਂ ਤਸਵੀਰਾਂ ਜਿਹੜੀਆਂ ਨਾ ਦੇਖਣ ਨੂੰ ਬਹੁਤ ਹੀ ਮਿਲੀਆਂ, ਜਿੱਥੇ ਆਰਾਮ ਦੇ ਨਾਲ ਸਾਡੇ ਬਜ਼ੁਰਗ ਆ, ਸਾਡਾ ਭਰਾ ਜਿਹੜਾ ਫੋਨ ਦੇ ਨਾਲ ਖੇਲਣ ਲੱਗਾ ਹੋਇਆ ਸੀਗਾ ਤੇ ਇੱਕ ਪਾਸੇ ਲੱਗ ਕੇ। ਤਾਂ ਧੁੱਪ ਜਿਹੜੀ ਹੈਗੀ ਆ ਉਹ ਵੀ ਹੁਣ ਮੱਠੀ ਮੱਠੀ ਹੋ ਗਈ ਸੀ। ਤਾਂ ਨਾਲ ਦੀ ਨਾਲ ਫਿਰ ਜਿਹੜੀਆਂ ਦੁਕਾਨਾਂ ਇੱਧਰਲੇ ਪਾਸੇ ਆ ਗਈਆਂ ਆ, ਤਾਂ ਕੋਈ ਉੱਪਰ ਨੂੰ ਜਾ ਰਿਹਾ ਨਤਮਸਤਕ ਹੋਣ ਵਾਸਤੇ ਤੇ ਕੋਈ ਵਾਪਸ ਆ ਰਿਹਾ ਆ। ਸ਼ਾਮ ਦਾ ਟਾਈਮ ਤੇ ਢਲਦੀ ਸ਼ਾਮ ਦੀ ਧੁੱਪ ਜਿਹੜੀ ਬਹੁਤ ਹੀ ਸੋਹਣੀ ਲੱਗ ਰਹੀ ਸੀ। ਤਾਂ ਦੋਸਤੋ ਜਿੱਦਾਂ ਮੈਂ ਕਿਹਾ ਕਿ ਵਾਪਸੀ ਜਿਹੜੀ ਹੈਗੀ ਆ ਹੋ ਗਈ ਆ, ਤੇ ਆਪਾਂ ਇੱਥੇ ਲਾਸਟ ਟਾਈਮ ਨਤਮਸਤਕ ਕਰਕੇ ਤੇ ਵਾਪਸੀ ਜਿਹੜੀ ਹੈਗੀ ਆ ਘਰ ਵੱਲ ਨੂੰ ਆਪਾਂ ਪਾ ਲਈ ਆ। ਤੇ ਦੋਸਤੋ ਦੁਕਾਨਾਂ ਜਿਹੜੀਆਂ ਹੈਗੀਆਂ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਜਾਂਦੇ ਰਹਿੰਦੇ ਆ ਕਿ ਦੁਕਾਨਾਂ ਜਿਹੜੀਆਂ ਇੱਥੇ ਬਹੁਤ ਹੀ ਹੁੰਦੀਆਂ ਆ, ਹਰ ਇੱਕ ਤਰ੍ਹਾਂ ਦੀ ਚੀਜ਼ ਜਿਹੜੀ ਹੈਗੀ ਆ ਇੱਥੇ। ਸਪੈਸ਼ਲੀ ਜੇ ਗੱਲ ਕਰੀਏ ਹੁਣ ਵਿੰਟਰ ਆ, ਵਿੰਟਰ ਦੇ ਕੱਪੜੇ, ਭੈਣਾਂ ਦੇ ਸੂਟ, ਹਰ ਇੱਕ ਚੀਜ਼ ਜਿਹੜੀ ਹੈਗੀ ਆ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਜੂਗੀ। ਤੇ ਘੁੰਮਦੇ ਘੁਮਾਉਂਦੇ ਪਹੁੰਚ ਗਏ ਸੀ ਅਸੀਂ ਹੁਣ ਬੱਸ ਸਟੈਂਡ ਦੇ ਉੱਤੇ, ਕਿਉਂਕਿ ਸਾਡੀ ਕਾਰ ਜਿਹੜੀ ਇੱਥੇ ਲਾਗੇ ਖੜੀ ਹੋਈ ਸੀ। ਬੱਸ ਸਟੈਂਡ ਦੇ ਵਿੱਚ ਦੀ ਲੰਘਦੇ ਹੋਏ ਹੁਣ ਦੇਖੋ ਕਿ ਸੰਗਤਾਂ ਜਿਹੜੀਆਂ ਇੱਥੇ ਵੀ ਬਹੁਤ ਸੀਗੀਆਂ, ਤੇ ਆ ਗਏ ਆਪਾਂ ਆਪਣੀ ਕਾਰ ਵੱਲ ਨੂੰ। ਤੇ ਇੱਥੇ ਵੀ ਦੇਖ ਲਓ ਕਿ ਸੰਗਤਾਂ ਜਿਹੜੀਆਂ ਹੈਗੀਆਂ ਆ ਆਪੋ ਆਪਣੇ ਆਲ੍ਹਣਿਆਂ ਵੱਲ ਨੂੰ ਚਾਲੇ ਪਾਉਂਦੀਆਂ ਹੋਈਆਂ। ਤੇ ਦੋਸਤੋ ਚਾਲੇ ਪਾ ਲਏ ਆ ਘਰ ਨੂੰ, ਤੇ ਮੈਂ ਤਾਂ ਇਹੀ ਅਰਦਾਸ ਬੇਨਤੀ ਜਿਹੜੀ ਕਰਦੀ ਆ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ ਤੇ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ। ਇੱਕ ਵਾਰ ਫੇਰ ਆਪਾਂ ਇਹੀ ਕਵਾਂਗੇ ਕਿ ਸ਼ਹੀਦੀ ਦਿਵਸ ਨੂੰ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵਾਂ ਸਾਲ ਦੀ ਸ਼ਹੀਦੀ ਦਿਹਾੜੇ ਨੂੰ ਨਤਮਸਤਕ ਹੁੰਦਿਆਂ ਹੋਇਆਂ ਕੋਟ ਕੋਟ ਪ੍ਰਣਾਮ ਕਰਦੇ ਹਾਂ।